ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਬਸ ਇੱਕ ਵਾਰ ਸੁਣੋ। ਨੰਬਰ 1, 2 ਚਮਚ ਮੇਥੀ ਦਾਣੇ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਇਸ ਦਾ ਪੇਸਟ ਬਣਾ ਕੇ ਵਿੱਚ ਕੈਸਟਰ ਤੇਲ ਮਿਲਾ ਕੇ ਆਪਣੇ ਵਾਲਾਂ ਵਿੱਚ ਲਗਾ ਲਓ। ਇਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧਣ ਲੱਗ ਜਾਵੇਗੀ। ਨੰਬਰ 2, ਆਲੂ ਦਾ ਰਸ ਕੱਢ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੋ ਜਾਂਦੇ ਨੇ, ਚਿਹਰੇ ਤੇ ਚਮਕ ਆਉਂਦੀ ਹੈ, ਨਾਲ ਹੀ ਚਿਹਰੇ ਦਾ ਰੰਗ ਵੀ ਗੋਰਾ ਹੋ ਜਾਂਦਾ ਹੈ। ਨੰਬਰ 3, ਨਿੰਮ ਦੇ ਤੇਲ ਦੀਆਂ ਕੁਝ ਬੂੰਦਾਂ ਪਾਣੀ ਵਿੱਚ ਪਾ ਕੇ ਜੇਕਰ ਤੁਸੀਂ ਕਮਰੇ ਵਿੱਚ ਛਿੜਕ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਕਦੇ ਵੀ ਮੱਛਰ ਨਹੀਂ ਆਉਂਦਾ। ਨੰਬਰ 4, ਮੂੰਗ ਦੀ ਦਾਲ ਸਰੀਰ ਨੂੰ ਤੁਰੰਤ ਤਾਕਤ ਤੇ ਐਨਰਜੀ ਦਿੰਦੀ ਹੈ, ਇਸ ਲਈ ਇਸ ਦਾ ਸੇਵਨ ਕਰਨਾ ਚਾਹੀਦਾ। ਇਸ ਨਾਲ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ 5, ਕਈ ਵਾਰ ਸਾਡੇ ਵਾਲ ਲੋਹ ਤੱਤ ਦੀ ਕਮੀ ਕਾਰਨ ਵੀ ਝੜਨ ਲੱਗ ਜਾਂਦੇ ਨੇ, ਇਸ ਲਈ ਤਾਂਬੇ ਦੇ ਬਰਤਨ ਵਿੱਚ ਪਾਣੀ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਲਾਭ ਮਿਲੇਗਾ। ਨੰਬਰ 6, ਜੇਕਰ ਤੁਹਾਡੇ ਸਰੀਰ ਦਾ ਕੋਈ ਵੀ ਹਿੱਸਾ ਫਟ ਰਿਹਾ ਹੋਵੇ ਤਾਂ ਉਸ ਉੱਪਰ ਸ਼ਹਿਦ ਲਗਾ ਲਓ, ਇਸ ਨਾਲ ਫਟੇ ਅੰਗ ਪੈਰ ਠੀਕ ਹੋ ਜਾਣਗੇ। ਨੰਬਰ 7, ਗੁਲਾਬੀ ਚਮੜੀ ਕਰਨ ਲਈ ਤੁਸੀਂ ਚੁਕੰਦਰ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ ਤੇ ਨਾਲ ਹੀ ਟਮਾਟਰ ਦਾ ਗੁੱਦਾ ਚਿਹਰੇ ਤੇ ਲਗਾ ਲਓ, ਨਾਲ ਹੀ ਗਲੀਸਰੀਨ ਵਿੱਚ ਗੁਲਾਬ ਜਲ ਮਿਲਾ ਕੇ ਲਗਾ ਲਓ, ਫਾਇਦਾ ਮਿਲੇਗਾ। ਨੰਬਰ 8, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਟੀ ਨਾਲ ਪਿਆਜ਼ ਖਾਓ, ਦਿਨ ਵਿੱਚ ਦੋ ਵਾਰ ਖਾਣਾ ਖਾਓ, ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀਵੋ, ਇਸ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋ ਜਾਵੇਗਾ। ਨੰਬਰ 9, ਜੇਕਰ ਤੁਸੀਂ ਗਰਮ ਪਾਣੀ ਦੀ ਜਗ੍ਹਾ ਠੰਡੇ ਪਾਣੀ ਨਾਲ ਇਸ਼ਨਾਨ ਕਰਦੇ ਹੋ ਤਾਂ ਤੁਹਾਡੇ ਸਿਹਤ ਲਈ ਜ਼ਿਆਦਾ ਲਾਭਦਾਇਕ ਹੁੰਦਾ ਹੈ। ਨੰਬਰ 10, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਗੁੱਸਾ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਇਮਿਊਨਿਟੀ ਕਮਜ਼ੋਰ ਹੋਣ ਲੱਗ ਜਾਂਦੀ ਹੈ, ਜਿਸ ਨਾਲ ਤੁਸੀਂ ਹਾਰਟ ਅਟੈਕ ਦੇ ਵੀ ਸ਼ਿਕਾਰ ਹੋ ਸਕਦੇ ਹੋ। ਨੰਬਰ 11, ਰਿਸਰਚ ਵਿੱਚ ਪਾਇਆ ਗਿਆ ਹੈ ਕਿ ਭੁੰਨੇ ਹੋਏ ਲਸਣ ਵਿੱਚ ਅਲੀਸਨ ਹੁੰਦਾ, ਜੋ ਸਾਡੇ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਇਹ ਸਾਡੇ ਸਰੀਰ ਲਈ ਸ਼ਿਲਾਜੀਤ ਜਿੰਨਾ ਕੰਮ ਕਰਦਾ ਹੈ। ਨੰਬਰ 12, ਜੇਕਰ ਤੁਸੀਂ ਵਾਲਾਂ ਨੂੰ ਕੁਦਰਤੀ ਤੌਰ ਤੇ ਸਟ੍ਰੇਟ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਚੰਗੀ ਤਰ੍ਹਾਂ ਨਾਲ ਐਲੋਵੇਰਾ ਦੀ ਜੈਲ ਲਗਾ ਲਓ, ਇਸ ਨਾਲ ਵਾਲ ਚੰਗੀ ਤਰ੍ਹਾਂ ਨਾਲ ਸਟ੍ਰੇਟ ਹੋ ਜਾਣਗੇ। ਨੰਬਰ 13, ਜੇਕਰ ਤੁਸੀਂ ਕਿਸੇ ਨੂੰ ਲਕਵੇ ਦਾ ਅਟੈਕ ਆ ਜਾਵੇ ਤਾਂ ਤਿਲ ਦਾ ਤੇਲ 50 ਤੋਂ 100 ਗ੍ਰਾਮ ਗੁਨਗੁਨਾ ਕਰਕੇ ਪਿਲਾ ਦਿਓ ਤੇ ਫਿਰ ਕੱਚਾ ਲਸਣ ਚਬਾਉਣ ਲਈ ਦੇ ਦਿਓ। ਨੰਬਰ 14, ਇੱਕ ਗਲਾਸ ਗੁਨਗੁਨਾ ਪਾਣੀ ਲੈ ਕੇ ਉਸ ਵਿੱਚ ਇੱਕ ਚੁਟਕੀ ਖਾਣ ਵਾਲਾ ਸੋਡਾ ਮਿਲਾ ਕੇ ਨਿੰਬੂ ਦਾ ਰਸ ਮਿਲਾ ਲਓ, ਫਿਰ ਇਸ ਨੂੰ ਇੱਕਦਮ ਹੀ ਪੀ ਜਾਓ, ਇਸ ਨਾਲ ਪੇਟ ਦੀ ਗੈਸ ਤੋਂ ਤੁਰੰਤ ਆਰਾਮ ਮਿਲੇਗਾ। ਨੰਬਰ 15, ਟਮਾਟਰ ਵਿੱਚ ਬਲੀਚਿੰਗ ਤੱਤ ਪਾਏ ਜਾਂਦੇ ਨੇ, ਇਹਨਾਂ ਨੂੰ ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਲਗਾ ਲਓ ਤਾਂ ਚਿਹਰੇ ਉੱਪਰ ਬਹੁਤ ਚਮਕ ਆਵੇਗੀ। ਨੰਬਰ 16, ਸਿਰ ਦਰਦ ਹੋਣ ਤੇ ਮੁਲਤਾਨੀ ਮਿੱਟੀ ਦਾ ਲੇਪ ਆਪਣੇ ਮੱਥੇ ਉੱਪਰ ਲਗਾ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 17, ਦਹੀਂ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਠੰਡਾ ਰੱਖਦਾ ਹੈ, ਇਸ ਲਈ ਇਸ ਦਾ ਸੇਵਨ ਕਰਨ ਨਾਲ ਸਾਡੀ ਚਮੜੀ ਜਵਾਨ ਦੇ ਨਾਲ ਨਾਲ ਸਿਹਤਮੰਦ ਵੀ ਰਹਿੰਦੀ ਹੈ।
ਨੰਬਰ 18, ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ 50 ਤੋਂ 20 ਮਿੰਟ ਲਈ ਜੇਕਰ ਤੁਸੀਂ ਆਰਾਮ ਕਰ ਲੈਂਦੇ ਹੋ ਤਾਂ ਇਸ ਨਾਲ ਵੀ ਤੁਹਾਡਾ ਸਰੀਰ ਸਹੀ ਰਹਿੰਦਾ ਹੈ। ਨੰਬਰ 19, ਜੇਕਰ ਤੁਸੀਂ ਨਾਸ਼ਤੇ ਵਿੱਚ ਜ਼ਿਆਦਾ ਪਰੌਂਠੇ ਦਾ ਸੇਵਨ ਕਰਦੇ ਹੋ ਤਾਂ ਤੁਹਾਡੇ ਸਰੀਰ ਨੂੰ ਜ਼ਿਆਦਾ ਨੁਕਸਾਨ ਹੀ ਕਰਦੇ ਹਨ। ਇਸ ਤੋਂ ਵਧੀਆ ਕਿ ਤੁਸੀਂ ਸਬਜ਼ੀ ਨਾਲ ਰੋਟੀ ਦਾ ਸੇਵਨ ਕਰੋ ਤੇ ਨਾਲ ਹੀ ਦਹੀਂ ਵੀ ਲੈ ਲਓ। ਨੰਬਰ 20, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਕੱਟ ਲੱਗ ਜਾਵੇ ਤਾਂ ਉਸ ਉੱਪਰ ਪਿਆਜ਼ ਦਾ ਰਸ ਗਰਮ ਕਰਕੇ ਲਗਾ ਲਓ, ਇਸ ਨਾਲ ਜ਼ਖਮ ਜਲਦੀ ਭਰ ਜਾਵੇਗਾ। ਨੰਬਰ 21, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਲਿਆਉਣ ਲਈ ਅਨੇਕਾਂ ਪ੍ਰਯੋਗ ਕਰ ਰਹੇ ਹੋ ਤਾਂ ਚਮਕ ਨਹੀਂ ਆ ਰਹੀ, ਤਾਂ ਇਸ ਦਾ ਮਤਲਬ ਕਿ ਤੁਹਾਡੇ ਪੇਟ ਅੰਦਰ ਗਰਮੀ ਹੈ। ਇਸ ਨੂੰ ਦੂਰ ਕਰਨ ਲਈ ਤੁਸੀਂ ਗੁੜਹਲ ਦੇ 15 ਪੱਤੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ, ਫਿਰ ਰਾਤ ਨੂੰ ਇਹਨਾਂ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਹੱਥਾਂ ਦੀ ਮਦਦ ਨਾਲ ਇਹਨਾਂ ਨੂੰ ਮਸਲ ਲਓ ਤੇ ਫਿਰ ਮੋਟੀ ਪੋਣੀ ਨਾਲ ਛਾਣ ਕੇ ਇਸ ਨੂੰ ਇੱਕ ਮਹੀਨਾ ਲਗਾਤਾਰ ਪੀ ਲਓ। ਆਪ ਖੁਦ ਦੇਖ ਕੇ ਹੈਰਾਨ ਹੋਵੋਗੇ ਕਿ ਇੱਕ ਮਹੀਨੇ ਵਿੱਚ ਤੁਹਾਡੇ ਚਿਹਰੇ ਤੇ ਚਮਕ ਆ ਜਾਵੇਗੀ। ਨੰਬਰ 22, ਰਾਤ ਨੂੰ ਲਾਈਟ ਬੰਦ ਕਰਕੇ ਸੌਣ ਨਾਲ ਨੀਂਦ ਗੂੜ੍ਹੀ ਆਉਂਦੀ ਹੈ ਤੇ ਨਾਲ ਹੀ ਇਸ ਨਾਲ ਡਿਪਰੈਸ਼ਨ ਦੀ ਸਮੱਸਿਆ ਵੀ ਨਹੀਂ ਹੁੰਦੀ। ਨੰਬਰ 23, ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਹੋਣ, ਉਹਨਾਂ ਨੂੰ ਮੇਥੀ ਦਾਣੇ ਦੇ ਪਾਊਡਰ ਵਿੱਚ ਅਰੰਡੀ ਦਾ ਤੇਲ ਮਿਲਾ ਕੇ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾ ਲੈਣਾ ਚਾਹੀਦਾ। ਇਸ ਨਾਲ ਵਾਲਾਂ ਨੂੰ ਮਜ਼ਬੂਤੀ ਮਿਲੇਗੀ। ਨੰਬਰ 24, ਖਰਬੂਜੇ ਦਾ ਛਿਲਕਾ ਲੈ ਕੇ ਉਸ ਨੂੰ ਪਾਣੀ ਵਿੱਚ ਉਬਾਲ ਲਓ ਤੇ ਫਿਰ ਇਸ ਨੂੰ ਛਾਣ ਕੇ ਇਸ ਵਿੱਚ ਇੱਕ ਚਮਚ ਚੀਨੀ ਦਾ ਮਿਲਾ ਕੇ ਪੀ ਲਓ। ਇਸ ਦਾ ਪੱਥਰੀ ਨਾਲ ਪਿਘਲ ਕੇ ਅੱਧੇ ਘੰਟੇ ਵਿੱਚ ਬਾਹਰ ਨਿਕਲ ਜਾਵੇਗੀ। ਨੰਬਰ 25, ਜੇਕਰ ਤੁਸੀਂ ਰਾਤ ਦਾ ਖਾਣਾ ਖਾਣ ਤੋਂ ਬਾਅਦ ਦੋ ਤਿੰਨ ਹਰੀਆਂ ਇਲਾਇਚੀਆਂ ਚਬਾ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੋਣ ਲੱਗ ਜਾਂਦੀਆਂ ਹਨ। ਨੰਬਰ 26, ਸ਼ਹਿਦ ਨੂੰ ਕਦੇ ਵੀ ਗਰਮ ਕਰਕੇ ਨਾ ਖਾਓ। ਹੋ ਸਕੇ ਤਾਂ ਬੁਖਾਰ ਵਿੱਚ ਵੀ ਇਸ ਦਾ ਸੇਵਨ ਨਾ ਕਰੋ, ਇਸ ਨਾਲ ਬੇਚੈਨੀ ਹੋਣ ਲੱਗ ਜਾਂਦੀ ਹੈ। ਨੰਬਰ 27, ਰਾਤ ਦੇ ਸਮੇਂ ਚੌਲ ਖਾਣ ਨਾਲ ਪੇਟ ਤੇਜ਼ੀ ਨਾਲ ਵਧਣ ਲੱਗ ਜਾਂਦਾ। ਨਾਲ ਹੀ ਨਿੰਬੂ ਨੂੰ ਜੇਕਰ ਤੁਸੀਂ ਗਰਮ ਪਾਣੀ ਵਿੱਚ ਰੱਖੋ, ਇਸ ਨਾਲ ਰਸਾ ਜਲਦੀ ਤੇ ਆਸਾਨੀ ਨਾਲ ਨਿਕਲ ਜਾਂਦਾ ਹੈ। ਨੰਬਰ 28, ਸੌਣ ਤੋਂ ਪਹਿਲਾਂ ਧੁੰਨੀ ਵਿੱਚ ਤੇਲ ਪਾ ਕੇ ਸੌਣ ਨਾਲ ਸਰੀਰ ਸਿਹਤਮੰਦ ਰਹਿੰਦਾ, ਨਾਲ ਹੀ ਸਰੀਰ ਦੇ ਕਈ ਰੋਗ ਵੀ ਦੂਰ ਹੋਣ ਲੱਗ ਜਾਂਦੇ ਹਨ। ਨੰਬਰ 29, ਆਪਣੀ ਕਮਰ ਨੂੰ ਜੇਕਰ ਤੁਸੀਂ ਹਮੇਸ਼ਾ ਸਹੀ ਰੱਖਣਾ ਚਾਹੁੰਦੇ ਹੋ ਤਾਂ ਇਸ ਲਈ ਤੁਸੀਂ ਕਦੇ ਵੀ ਸਿਰਹਾਣਾ ਲੈ ਕੇ ਨਾ ਪਵੋ, ਹਮੇਸ਼ਾ ਬਿਨਾਂ ਸਿਰਹਾਣੇ ਤੋਂ ਹੀ ਪਵੋ। ਨੰਬਰ 30, ਜੇਕਰ ਤੁਸੀਂ ਗਰੀਬ ਦੀ ਮਦਦ ਕਰਦੇ ਹੋ ਤਾਂ ਇਸ ਨਾਲ ਪਰਮਾਤਮਾ ਤੁਹਾਡੀ ਮਦਦ ਆਪ ਕਰਦਾ ਹੈ। ਨੰਬਰ 31, ਸਵੇਰ ਦੇ ਸਮੇਂ ਟਮਾਟਰ ਦਾ ਇੱਕ ਟੁਕੜਾ ਲੈ ਕੇ ਉਸਨੂੰ ਆਪਣੇ ਚਿਹਰੇ ਉੱਪਰ ਰਗੜ ਲਓ। ਇਸ ਨਾਲ ਚਿਹਰੇ ਤੇ ਚਮਕ ਆਵੇਗੀ, ਨਾਲ ਹੀ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ 32, ਨਾਰੀਅਲ ਦਾ ਸੇਵਨ ਕਰਨਾ ਸਰੀਰ ਦੇ ਕੱਟੇ ਹੋਏ ਜ਼ਖਮ ਜਲਦੀ ਨਾਲ ਭਰਨ ਵਿੱਚ ਮਦਦ ਮਿਲਦੀ ਹੈ। ਨੰਬਰ 33, ਖੀਰੇ ਦੇ ਟੁਕੜੇ ਕੱਟ ਕਰਕੇ ਜੇਕਰ ਤੁਸੀਂ ਅੱਖਾਂ ਉੱਪਰ ਰੱਖ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਥਕਾਵਟ ਤੇ ਸੋਜ ਘੱਟ ਹੋ ਜਾਂਦੀ ਹੈ। ਨੰਬਰ 34, ਜੇਕਰ ਤੁਸੀਂ ਰੋਜ਼ਾਨਾ ਨਮਕ ਮਿਲੇ ਪਾਣੀ ਨਾਲ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਚਮੜੀ ਚਮਕੀਲੀ ਤੇ ਨਿਖਰੀ ਹੋਈ ਹੋ ਜਾਂਦੀ ਹੈ। ਇਸ ਨਾਲ ਚਿਹਰੇ ਦੀ ਸਾਰੀ ਡੈਡ ਸਕਿਨ ਵੀ ਨਿਕਲ ਜਾਂਦੀ ਹੈ।
ਨੰਬਰ 35, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹ ਕੱਦੂ ਦੇ ਬੀਜ ਤੇ ਇੱਕ ਮੁੱਠੀ ਖਾ ਕੇ ਸੌਂ ਜਾਓ। ਇਸ ਨਾਲ ਨੀਂਦ ਚੰਗੀ ਆਉਣ ਲੱਗ ਜਾਵੇਗੀ। ਤੁਸੀਂ ਇਹਨਾਂ ਦਾ ਸੇਵਨ ਭਿਉਂ ਕੇ ਕਰ ਸਕਦੇ ਹੋ। ਨੰਬਰ 36, ਇੱਕ ਚਮਚ ਕੌਫੀ ਪਾਊਡਰ ਵਿੱਚ 2 ਚਮਚ ਕੱਚਾ ਦੁੱਧ ਮਿਲਾ ਲਓ ਤੇ ਫਿਰ ਚਿਹਰੇ ਤੇ 15-20 ਮਿੰਟ ਲਈ ਰੱਖੋ, ਫਿਰ ਸਾਫ਼ ਪਾਣੀ ਨਾਲ ਧੋ ਲਓ, ਚਿਹਰਾ ਚਮਕਣ ਲੱਗ ਜਾਵੇਗਾ। ਨੰਬਰ 37, ਜੇਕਰ ਸਕਿਨ ਨੂੰ ਗਲੋਇੰਗ ਬਣਾਉਣਾ ਚਾਹੁੰਦੇ ਹੋ ਤਾਂ ਕੇਸਰ ਦੇ ਕਮਾਲ ਦੇ ਫਾਇਦੇ ਨੇ। ਦੁੱਧ ਵਿੱਚ ਰਾਤ ਨੂੰ 3-4 ਕੇਸਰ ਦੇ ਡੰਡੇ ਭਿਉਂ ਕੇ ਰੱਖੋ ਤੇ ਸਵੇਰੇ ਇਸ ਨੂੰ ਆਪਣੇ ਚਿਹਰੇ ਤੇ ਲਗਾ ਲਓ। ਇਸ ਨਾਲ ਚਿਹਰੇ ਤੇ ਬਹੁਤ ਚਮਕ ਆਵੇਗੀ। ਨੰਬਰ 38, ਜੇਕਰ ਤੁਸੀਂ ਅਦਰਕ ਦਾ ਇਸਤੇਮਾਲ ਜ਼ਿਆਦਾ ਕਰਦੇ ਹੋ ਤਾਂ ਇਸ ਨਾਲ ਸੀਨੇ ਵਿੱਚ ਜਲਨ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ। ਇਸ ਲਈ ਸੀਮਤ ਮਾਤਰਾ ਵਿੱਚ ਹੀ ਅਦਰਕ ਦਾ ਸੇਵਨ ਕਰੋ। ਨੰਬਰ 39, ਰਾਤ ਦੇ ਸਮੇਂ ਕਦੇ ਵੀ ਚਾਕਲੇਟ ਜਾਂ ਫਿਰ ਮਿੱਠਾ ਨਾ ਖਾਓ। ਇਸ ਨਾਲ ਬਲੱਡ ਪ੍ਰੈਸ਼ਰ ਵੱਧ ਸਕਦਾ, ਨਾਲ ਹੀ ਤੁਹਾਨੂੰ ਬੇਚੈਨੀ ਹੋ ਸਕਦੀ ਹੈ, ਨੀਂਦ ਨਾ ਆਉਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 40, ਜੇਕਰ ਤੁਸੀਂ ਨਮਕ ਦਾ ਸੇਵਨ ਜ਼ਿਆਦਾ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਖੂਨ ਦੀ ਜਗ੍ਹਾ ਪਾਣੀ ਬਣਨ ਲੱਗ ਜਾਂਦਾ ਹੈ। ਨੰਬਰ 41, ਜੇਕਰ ਤੁਸੀਂ ਨੀਂਦ ਚੰਗੀ ਚਾਹੁੰਦੇ ਹੋ ਤਾਂ ਅਖਰੋਟ ਖਾਓ। ਅੱਖਾਂ ਦੀ ਸੋਜ ਘੱਟ ਕਰਨੀ ਹੈ ਤਾਂ ਟਮਾਟਰ ਖਾਓ। ਦਿਲ ਨੂੰ ਸਿਹਤਮੰਦ ਰੱਖਣਾ ਹੈ ਤਾਂ ਸੇਮ ਦੀ ਸਬਜ਼ੀ ਖਾਓ। ਖੂਨ ਦੀ ਕਮੀ ਪੂਰੀ ਕਰਨੀ ਹੋਵੇ ਤਾਂ ਮਸ਼ਰੂਮ ਦੀ ਸਬਜ਼ੀ ਖਾਓ। ਨੰਬਰ 42, ਜੇਕਰ ਸਰੀਰ ਅੰਗ ਬਿਨਾਂ ਵਜ੍ਹਾ ਤੋਂ ਕੰਬਣ ਲੱਗ ਜਾਣ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਲੌਂਗ ਚਬਾ ਲਓ, ਫਿਰ ਉੱਪਰ ਦੀ ਗਰਮ ਪਾਣੀ ਪੀ ਲਓ। ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 43, ਜੇਕਰ ਸਬਜ਼ੀ 'ਚ ਨਮਕ ਤੇਜ਼ ਹੋ ਜਾਵੇ ਤਾਂ ਉਸ ਵਿੱਚ ਇੱਕ ਆਲੂ ਕੱਟ ਕੇ ਪਾ ਦਿਓ, ਫਿਰ ਬੇਸਣ ਨੂੰ ਭੁੰਨ ਕੇ ਸਬਜ਼ੀ ਵਿੱਚ ਪਾ ਦਿਓ। ਇਸ ਨਾਲ ਨਮਕ ਸਹੀ ਹੋ ਜਾਵੇਗਾ। ਨੰਬਰ 44, ਮਿਰਚਾਂ ਦੀਆਂ ਡੰਡੀਆਂ ਤੋੜ ਕੇ ਹੀ ਫਰਿੱਜ ਵਿੱਚ ਰੱਖੋ। ਇਸ ਨਾਲ ਮਿਰਚਾਂ ਸਮੇਂ ਤੱਕ ਖਰਾਬ ਨਹੀਂ ਹੁੰਦੀਆਂ। ਨੰਬਰ 45, ਜੇਕਰ ਖਾਣੇ ਵਿੱਚ ਮਿਰਚ ਜ਼ਿਆਦਾ ਹੋ ਜਾਵੇ ਤਾਂ ਉਸ ਵਿੱਚ ਦਹੀਂ ਨੂੰ ਫੈਂਟ ਕੇ ਮਿਕਸ ਕਰ ਦਿਓ। ਇਸ ਨਾਲ ਮਿਰਚ ਦਾ ਅਸਰ ਘੱਟ ਹੋ ਜਾਵੇਗਾ। ਨੰਬਰ 46, ਨਿੰਮ ਦੇ ਪੱਤਿਆਂ ਦਾ ਪਾਣੀ ਉਬਾਲ ਕੇ ਤੁਸੀਂ ਆਪਣੇ ਵਾਲਾਂ ਨੂੰ ਧੋ ਸਕਦੇ ਹੋ। ਇਸ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਨੇ, ਨਾਲ ਹੀ ਵਾਲਾਂ ਦੀ ਇਨਫੈਕਸ਼ਨ ਵੀ ਖਤਮ ਹੋ ਜਾਂਦੀ ਹੈ। ਨੰਬਰ 47, ਵਾਲਾਂ ਨੂੰ ਕਾਲੇ ਤੇ ਚਮਕਦਾਰ ਬਣਾਉਣ ਲਈ ਤੁਸੀਂ ਇਹਨਾਂ ਵਿੱਚ ਕੜੀ ਪੱਤੇ ਦਾ ਤੇਲ ਵੀ ਲਗਾ ਸਕਦੇ ਹੋ। ਕਾਫੀ ਫਾਇਦੇਮੰਦ ਤੇਲ ਮੰਨਿਆ ਜਾਂਦਾ ਹੈ। ਨੰਬਰ 48, ਚੰਦਨ ਦਾ ਪਾਊਡਰ ਲੈ ਕੇ ਉਸ ਵਿੱਚ ਗੁਲਾਬ ਜਲ ਅਤੇ ਸ਼ਹਿਦ ਮਿਲਾ ਲਓ। 15 ਮਿੰਟ ਲਈ ਆਪਣੇ ਚਿਹਰੇ ਤੇ ਲਗਾ ਲਓ, ਫਿਰ ਸੁੱਕਣ ਤੋਂ ਬਾਅਦ ਧੋ ਲਓ। ਇਸ ਨਾਲ ਚਿਹਰੇ ਦੀ ਸਨ ਕਾਰਨ ਹੋਈ ਚਮੜੀ ਖਰਾਬ ਠੀਕ ਹੋ ਜਾਂਦੀ ਹੈ। ਨੰਬਰ 49, ਸ਼ਹਿਦ, ਦਹੀਂ ਅਤੇ ਗੁਲਾਬ ਜਲ ਦਾ ਪੈਕ ਤਿਆਰ ਕਰਕੇ ਆਪਣੇ ਚਿਹਰੇ ਉੱਪਰ ਲਗਾ ਲਓ ਤੇ 15-20 ਮਿੰਟ ਤੱਕ ਰੱਖਣ ਤੋਂ ਬਾਅਦ ਧੋ ਲਓ। ਇਸ ਨਾਲ ਚਿਹਰੇ ਤੇ ਬਹੁਤ ਨਿਖਾਰ ਆਵੇਗਾ। ਨੰਬਰ 50, ਨਿੰਮ ਦੇ ਪੱਤਿਆਂ ਨੂੰ ਪੀਸ ਕੇ ਉਹਨਾਂ ਦਾ ਪੇਸਟ ਬਣਾ ਕੇ ਆਪਣੇ ਚਿਹਰੇ ਤੇ ਲਗਾ ਲਓ। ਇਸ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ ਤੇ ਫਿੰਸੀਆਂ ਤੋਂ ਵੀ ਆਰਾਮ ਮਿਲੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।